ਕੱਲ ਰੂਪਨਗਰ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੁਝ ਬੰਦੇ ਹੈਗੇ ਨੇ ਜਿਹੜੇ ਕਿ ਸਾਡੇ ਇਲਾਕੇ ਦੇ ਵਸਨੀਕ ਚਮਕੌਰ ਸਾਹਿਬ ਦੇ ਏਰੀਆ ਵਿੱਚ ਰੋਲੂ ਮਾਜਰਾ ਪਿੰਡ ਹੈਗਾ, ਉੱਥੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਹੈਗੇ ਨੇ। ਰਣਜੀਤ ਸਿੰਘ ਜਿਹੜੇ ਕਿ ਇਟਲੀ ਦੇ ਰਹਿਣ ਵਾਲੇ ਹੈਗੇ, ਰੋਲੂ ਮਾਜਰਾ ਪਿੰਡ ਦੇ ਪਿੱਛੋਂ ਰਹਿਣ ਵਾਲੇ ਹੈਗੇ ਨੇ। ਇਹਨਾਂ ਨੂੰ ਮਾਰਨ ਦੀ ਨੀਅਤ ਨਾਲ, ਘਰ ਵਿੱਚ ਲੁੱਟ ਕਰਨ ਦੀ ਨੀਅਤ ਨਾਲ ਇਹ ਬੰਦੇ ਇੱਥੇ ਆਏ ਸੀਗੇ। ਇਹਨਾਂ ਦੇ ਕੋਲ ਵੈਪਨ ਵੀ ਸੀਗੇ, ਜਿਹਦੇ ਰਿਗਾਰਡਿੰਗ ਫਿਰ ਸਾਡੇ ਐਸਪੀਡੀ ਸਾਹਿਬ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ, ਡੀਐਸਪੀ ਇਨਵੈਸਟੀਗੇਸ਼ਨ ਦੀ ਅਗਵਾਈ ਹੇਠ ਦੋ ਟੀਮਾਂ ਵੱਖਰੀਆਂ ਵੱਖਰੀਆਂ, ਜਿਹੜੀ ਸਪੈਸ਼ਲ ਬ੍ਰਾਂਚ ਦੀ ਤੇ ਸੀਆਈਏ ਦੀ, ਬਣਾਈਆਂ ਗਈਆਂ ਸੀਗੀਆਂ, ਜਿਨ੍ਹਾਂ ਨੇ ਮੌਕੇ ਤੇ ਜਾ ਕਰਕੇ ਰੇਡ ਕੀਤੀ ਤੇ ਸਰੈਂਡਰ ਕਰਨ ਵਾਸਤੇ ਜਿਹੜਾ ਹੈਗਾ ਇਹ ਜਿਹੜੇ ਦੋਸ਼ੀ ਸੀਗੇ ਇਹਨਾਂ ਨੂੰ ਕਿਹਾ ਗਿਆ। ਦੋਸ਼ੀਆਂ ਨੇ ਸਰੈਂਡਰ ਕਰਨ ਦੀ ਬਜਾਏ ਉੱਥੇ ਫਾਇਰ ਕੀਤੇ, ਜਿਹਦੇ ਵਿੱਚ ਸਾਡੀ ਪੁਲਿਸ ਪਾਰਟੀ ਵੱਲੋਂ ਵੀ ਫਾਇਰ ਕੀਤੇ ਗਏ ਔਰ ਕ੍ਰਾਸ ਫਾਇਰਿੰਗ ਵਿੱਚ ਜਿਹੜਾ ਹੈਗਾ, ਜਿਹੜਾ ਦੋਸ਼ੀ ਕਰਨਵੀਰ ਸਿੰਘ ਕਨਵਾ ਹੈਗਾ, ਉਹਨੂੰ ਇੱਕ ਗੋਲੀ ਜਿਹੜੀ ਹੈਗੀ ਲੱਤ ਵਿੱਚ ਲੱਗੀ ਹੈ, ਜੋ ਕਿ ਸਿਵਲ ਹਸਪਤਾਲ ਵਿੱਚ ਇਸ ਵੇਲੇ ਐਡਮਿਟ ਹੈਗਾ। ਔਰ ਇਹਦੇ ਵਿੱਚ ਜਿਹੜੀ ਸ਼ੁਰੂਆਤੀ ਤਫਤੀਸ਼ ਜਿਹੜੀ ਹੈਗੀ ਹੈ, ਉਹਦੇ ਵਿੱਚ ਆਪਾਂ ਪਹਿਲਾਂ ਜਿਹੜਾ 399, 402 ਪੁਰਾਣੀ ਧਾਰਾਵਾਂ ਹੁੰਦੀਆਂ ਸੀਗੀਆਂ, ਉਹਦੇ ਤਹਿਤ ਪਰਚਾ ਦਰਜ ਕੀਤਾ ਸੀਗਾ। ਬਾਅਦ ਵਿੱਚ ਅਟੈਂਪਟ ਟੂ ਮਰਡਰ ਦੇ ਚਾਰਜੇਸ ਲਗਾਏ ਗਏ। ਜਦੋਂ ਆਪਾਂ ਹੁਣ ਪ੍ਰੀਲਿਮਿਨਰੀ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਹੈਗੀ ਹੈ ਤੇ ਸਾਨੂੰ ਇਹ ਕਲੀਅਰ ਹੋਇਆ ਹੈਗਾ ਕਿ ਜਿਹੜਾ ਰਣਜੀਤ ਸਿੰਘ ਜੋ ਕਿ ਇਟਲੀ ਦਾ ਰਹਿਣ ਵਾਲਾ ਹੈਗਾ, ਉਹਨੂੰ ਮਾਰਨ ਦਾ ਜਿਹੜਾ ਮੇਨ ਰੀਜ਼ਨ ਸੀਗਾ ਉਹ ਇਹ ਸੀ ਕਿ ਇਹ ਉੱਥੇ ਪ੍ਰਬੰਧਕ ਕਮੇਟੀ ਦੇ, ਕਲਗੀਧਰ ਗੁਰਦੁਆਰਾ ਹੈਗਾ, ਉਹਦੇ ਪ੍ਰਬੰਧਕ ਕਮੇਟੀ ਦੇ ਮੈਨੇਜਰ ਹੈ ਔਰ ਪਿੱਛੇ ਕੁਝ ਖਾਲਿਸਤਾਨੀ ਗਤੀਵਿਧੀਆਂ ਕਰਨ ਵਾਲੇ ਬੰਦਿਆਂ ਦਾ ਇਹਨਾਂ ਨੇ ਅਪੋਜ਼ ਕੀਤਾ ਸੀਗਾ। ਔਰ ਉਹਦੇ ਕਰਕੇ ਇਟਲੀ ਦੇ ਜਿਹੜੇ ਦੋ ਬੰਦੇ ਹੈਗੇ ਨੇ, ਬਾਬਾ ਤੇ ਪਰਮ, ਉਹ ਉਹਨਾਂ ਨੇ ਅੱਗੇ ਕੋਈ ਦੋ ਬੰਦੇ ਜਿਹੜੇ ਕਿ ਗ੍ਰੀਸ ਤੇ ਉੱਥੇ ਦੁਬਈ ਦੇ ਰਹਿਣ ਵਾਲੇ ਹੈਗੇ ਨੇ, ਲੱਭੂ ਤੇ ਮਾਣਾ, ਇਹ ਪਿੱਛੋਂ ਹੁਸ਼ਿਆਰਪੁਰ ਗੜਸ਼ੰਕਰ ਦੇ ਹੀ ਰਹਿਣ ਵਾਲੇ ਹੈਗੇ ਨੇ ਔਰ ਧਮਾਈ ਪਿੰਡ ਦੇ, ਉਹ ਉੱਥੇ ਇਸ ਵੇਲੇ ਰਹਿ ਰਹੇ ਨੇ। ਔਰ ਇਹਨਾਂ ਨੂੰ ਅੱਗੇ ਟਾਰਗੇਟ ਕਿਲਿੰਗ ਦਾ ਜਿਹੜਾ ਹੈਗਾ ਇੱਕ ਕੰਟਰੈਕਟ ਦਿੱਤਾ ਸੀਗਾ, ਜਿਨ੍ਹਾਂ ਨੇ ਆਪਣੇ ਸਾਥੀ ਜਿਹੜਾ ਕਿ ਕਰਨਵੀਰ ਸਿੰਘ ਕਨਵਾ ਹੈਗਾ ਔਰ ਉਹਦੇ ਨਾਲ ਜਿਹੜੇ ਐਸੋਸੀਏਟਸ ਹੈਗੇ ਨੇ, ਉਹਨਾਂ ਨੂੰ ਕੰਟਰੈਕਟ ਦਿੱਤਾ ਕਿ ਜਾ ਕਰਕੇ ਮੌਕੇ ਤੇ ਉੱਥੇ ਪਿੰਡ ਵਿੱਚ ਰੈਕੀ ਕਰੋ ਔਰ ਇਹਨੂੰ ਮਾਰੋ, ਜਿਹਦੇ ਕਰਕੇ ਚਾਰ ਵੈਪਨ ਲੈ ਕਰਕੇ ਇੱਥੇ ਆਏ ਸੀਗੇ। ਔਰ ਸਾਡੀ ਪੁਲਿਸ ਪਾਰਟੀ ਨੇ ਕਾਫੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ। ਇਹਨਾਂ ਦੇ ਕੋਲੋਂ ਚਾਰੋਂ ਵੈਪਨ ਤੇ ਜਿੰਦਾ ਰਾਉਂਡ, ਮੈਗਜ਼ੀਨ ਜਿਹੜੀ ਹੈਗੀ ਉਹ ਬਰਾਮਦ ਕੀਤੀ ਹੈਗੀ ਹੈ। ਔਰ ਚੂੰਕਿ ਇਹਦੇ ਵਿੱਚ ਖਾਲਿਸਤਾਨੀ ਗਤੀਵਿਧੀਆਂ ਦਾ ਤੇ ਟਾਰਗੇਟ ਕਿਲਿੰਗ ਦਾ ਜਿਹੜਾ ਕੇਸ ਸਾਹਮਣੇ ਆਇਆ, ਇਸ ਕਰਕੇ ਇਹਦੇ ਵਿੱਚ ਯੂਆਪਾ ਜਿਹੜਾ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਹੈਗਾ, ਉਹਦਾ ਵੀ ਵਾਧਾ ਕੀਤਾ ਗਿਆ ਹੈਗਾ। ਔਰ ਜਿਹੜੀ ਤਫਤੀਸ਼ ਹੈਗੀ ਉਹ ਹੋਰ ਅੱਗੇ ਕੀਤੀ ਜਾ ਰਹੀ ਕਿ ਜਿਹੜੇ ਬੰਦੇ ਹੈਗੇ ਨੇ ਪਰਮ ਤੇ ਬਾਬਾ, ਇਹ ਕੌਣ ਹੈਗੇ ਆ ਔਰ ਜਿਹੜੇ ਬੰਦੇ ਲਵਪ੍ਰੀਤ ਤੇ ਮਾਣਾ ਹੈਗੇ, ਜਿਹੜੇ ਕਿ ਆਈਡੈਂਟੀਫਾਈ ਹੋਏ ਨੇ, ਉਹਨਾਂ ਨੂੰ ਵਾਪਸ ਲਿਆਉਣ ਵਾਸਤੇ ਜਿਹੜੀ ਹੈਗੀ ਪ੍ਰੋਸੀਡਿੰਗ ਜਿਹੜੀ ਆਪਾਂ ਸਟਾਰਟ ਕਰਨ ਲੱਗੇ ਹਾਂ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮੁਕੱਦਮਾ?
ਬਿਲਕੁਲ, ਜਿਹੜਾ ਕਰਨਵੀਰ ਸਿੰਘ ਕਨਵਾ ਹੈਗਾ, ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈਗਾ। ਪਹਿਲਾਂ ਵੀ ਦੋ ਮਰਡਰ ਜਿਹੜੇ ਹੈਗੇ ਨੇ ਇਹਨਾਂ ਨੇ ਕੀਤੇ ਹੈਗੇ ਨੇ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇੱਕ ਪਹਿਲਾ ਕੇਸ ਜਿਹੜਾ ਹੈਗਾ 286 ਨੰਬਰ 2025 ਦਾ ਹੈਗਾ, ਇਹ ਥਾਣਾ ਟਾਂਡਾ ਦਾ ਹੈਗਾ, ਜਿਹਦੇ ਵਿੱਚ ਇਹਨਾਂ ਨੇ ਇੱਕ ਬੰਦਾ ਹੈਗਾ ਉਹਨੂੰ ਬਿੱਲਾ ਕਰਕੇ ਹੈਗਾ, ਬਲਜੀਤ ਸਿੰਘ ਬਿੱਲਾ, ਉਹਨੂੰ ਮਾਰਿਆ ਸੀਗਾ। ਔਰ ਦੂਜਾ ਕਤਲ ਕੇਸ ਜਿਹੜਾ ਹੈਗਾ ਉਸ ਐਫਆਈਆਰ ਨੰਬਰ 70 ਹੈਗੀ ਹੈ, ਆ ਪੋਜੇਵਾਲ ਥਾਣੇ ਦੀ ਹੈਗੀ ਹੈ, ਜਿਹਦੇ ਵਿੱਚ ਵੀ ਇਹਨਾਂ ਨੇ ਇੱਕ ਬੰਦੇ ਨੂੰ ਕਤਲ ਕੀਤਾ ਸੀਗਾ, ਜਿਹਦੇ ਵਿੱਚ ਇਹ ਜਿਹੜਾ ਹੈਗਾ ਦੋਨੋਂ ਕੇਸਿਸ ਵਾਂਟਡ ਸੀਗਾ। ਔਰ ਇਸ ਤੋਂ ਇਲਾਵਾ ਇੱਕ ਫਾਇਰਿੰਗ ਦਾ ਵੀ ਇਨਸੀਡੈਂਟ ਇਹਨਾਂ ਨੇ ਕੀਤਾ ਹੈਗਾ। ਕਿਉਂਕਿ ਇਹ ਪਿੱਛੋਂ ਗੈਂਗਸਟਰ ਨਾਲ ਜੁੜੇ ਹੋਏ ਨੇ, ਇਸ ਕਰਕੇ ਜਿਹੜੀ ਐਕਸਟੋਰਸ਼ਨ ਜਾਂ ਦੂਜੇ ਰਿਲੇਟਡ ਫਾਇਰਿੰਗ ਇਨਸੀਡੈਂਟ ਹੁੰਦੀਆਂ ਨੇ, ਉਹਦੇ ਵਿੱਚ ਵੀ ਇਹ ਬੰਦੇ ਨੇ ਬਲਾਚੌਰ ਵਿੱਚ ਇੱਕ ਫਾਇਰਿੰਗ ਕੀਤੀ ਸੀਗੀ।
ਸਰ, ਇੱਕ ਇਹ ਦੱਸੋ, ਜਿਹੜਾ ਰਣਜੀਤ ਸਿੰਘ ਹੈ ਇਟਲੀ ਵਾਲਾ, ਉਹ ਇੱਥੇ ਆਪਣੇ ਪਿੰਡ ਆਇਆ ਹੋਇਆ ਜੀ?
ਇਹ ਪਿੱਛੇ ਆਇਆ ਹੋਇਆ ਸੀਗਾ, ਹੁਣ ਇਹ ਵਾਪਸ ਚਲਾ ਗਿਆ ਹੈਗਾ। ਬਾਕੀ ਜਿਹੜੀ ਹੈਗੀ ਹੋਰ ਜਿਹੜੀ ਤਫਤੀਸ਼ ਹੈਗੀ, ਉਹ ਕੀਤੀ ਜਾ ਰਹੀ ਹੈ ਇਸ
ਸਰ, ਕੀ ਇਹ ਰੇਕੀ ਰੂਕੀ ਕਰ ਰਹੇ ਸੀ ਉਸ ਏਰੀਏ ਦੀ ਕਿ?
ਬਿਲਕੁਲ, ਇਹ 3 ਤਰੀਕ ਨੂੰ ਇਹਨੇ ਰੈਕੀ ਕੀਤੀ ਹੈਗੀ ਹੈ ਔਰ ਅੱਗੇ ਇਹ ਹੁਣ ਵਾਰਦਾਤ ਕਰਨ ਨੂੰ ਫਿਰਦਾ ਸੀਗਾ, ਜੋ ਕਿ ਸਾਡੀ ਟੀਮ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨੂੰ ਗ੍ਰਿਫਤਾਰ ਕਰਕੇ ਔਰ ਜਿਹੜਾ ਹੈਗਾ ਇਹਨੂੰ ਆਪਾਂ ਹੁਣ ਹਸਪਤਾਲ ਵਿੱਚ ਐਡਮਿਟ ਹੈਗਾ ਗੋਲੀ ਲੱਗਣ ਤੋਂ ਬਾਅਦ।
ਸਰ, ਵੈਪਨ ਲੀਗਲ ਨੇ ਜਾਂ ਇਲੀਗਲ ਨੇ, ਪਤਾ?
ਨਹੀਂ, ਬਿਲਕੁਲ ਇਹ ਸਾਰੇ ਇਲੀਗਲ ਵੈਪਨ ਹੈਗੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਕਿ ਤਿੰਨ ਪਿਸਟਲ 32 ਬੋਰ ਦੇ ਹੈਗੇ ਨੇ ਔਰ ਇੱਕ ਕੰਟਰੀ ਮੇਡ ਵੈਪਨ ਹੈਗਾ 315 ਬੋਰ ਦਾ। ਇਹ ਸਾਰੇ ਇਲੀਗਲ ਵੈਪਨ ਹੈਗੇ ਨੇ ਔਰ ਇਹਨਾਂ ਦੇ ਰਿਗਾਰਡਿੰਗ ਕਿੱਥੋਂ ਇਹ ਵੈਪਨ ਲੈ ਕਰਕੇ ਆਏ ਹੈਗੇ ਨੇ, ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਆਪਾਂ ਕਰ ਰਹੇ, because ਜਿਹੜੇ ਬਾਹਰ ਬੈਠੀ ਐਂਟੀਟੀਜ਼ ਹੈਗੀਆਂ ਨੇ, ਆਹੀ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਾਉਂਦੇ। ਜਿਹੜਾ ਮਾਣਾ ਹੈਗਾ ਬੇਸਿਕਲੀ ਗ੍ਰੀਸ ਵਿੱਚ ਬੈਠਾ ਹੋਇਆ, ਉਹਨੇ ਵੈਪਨ ਪ੍ਰੋਵਾਈਡ ਕਰਾਏ ਸੀਗੇ। ਹੁਣ ਉਹ ਅੱਗੇ ਕਿਸ ਲਿੰਕੇਜ ਦੇ ਥਰੂ ਕਰਾਏ ਸੀਗੇ, ਉਹਦੀ ਤਫਤੀਸ਼ ਆਪਾਂ ਕਰਾਂਗੇ।
ਸਰ, ਉਹਨੂੰ ਕੋਈ ਰਣਜੀਤ ਨੂੰ ਕੋਈ ਪਹਿਲਾਂ ਥ੍ਰੈਟ ਵਗੈਰਾ ਵੀ ਹੈ ਇਟਲੀ 'ਚ ਜਾਂ ਇੱਥੇ ਉਹਦੀ ਫੈਮਿਲੀ ਨੂੰ, ਇੱਥੇ ਰਹਿੰਦੀ ਫੈਮਿਲੀ ਕਿੱਦਾਂ ਕਿੱਦਾਂ?
ਨਹੀਂ, ਇਹ ਇਟਲੀ ਬੇਸਡ ਹੀ ਹੈਗੇ, ਬਾਕੀ ਇੱਥੇ ਆਂਦੇ ਜਾਂਦੇ ਰਹਿੰਦੇ ਹੈਗੇ ਨੇ। ਬਟ ਹੁਣ ਅੱਗੇ ਜੋ ਵੀ ਹੈਗਾ ਹੁਣ ਆਪਾਂ ਕਲੀਅਰ ਕਰਾਂਗੇ ਕਿ ਉੱਥੇ ਕੋਈ ਥ੍ਰੈਟ ਵਗੈਰਾ ਹੋਇਆ ਸੀਗਾ ਕਿ ਨਹੀਂ ਹੋਇਆ ਸੀਗਾ। ਹੁਣ ਕੰਟੈਕਟ ਜਿਹੜਾ ਹੈਗਾ ਕਾਇਮ ਕੀਤਾ ਜਾਊਗਾ ਔਰ ਜਿਹੜੀ ਵੀ ਅਗਲੀ ਪ੍ਰੋਸੀਡਿੰਗ ਹੈਗੀਆਂ ਨੇ, ਉਹਨੂੰ ਸਿਕਿਉਰਿਟੀ ਦੇਣਾ ਜਾਂ ਜਦੋਂ ਵੀ ਇੱਥੇ ਆਉਂਦੇ ਨੇ, ਉਹ ਸਾਰਾ ਕੁਝ ਕੀਤਾ ਜਾਊਗਾ।